ਅਸੀਂ ਇਸ ਸਮੇਂ ਪਹੁੰਚੇ ਹੋਏ ਹਾਂ ਖਾਲਸਾ ਸਕੂਲ ਦੇ ਸਾਹਮਣੇ ਵੀਰ ਵੀਜ਼ਾ ਐਕਸਪਰਟ ਵਾਲਿਆਂ ਦੇ ਇੱਥੇ ਅਸੀਂ ਪਹੁੰਚੇ ਹੋਏ ਹਾਂ। ਇਹਨਾਂ ਵੱਲੋਂ ਇੱਕ ਇਹ ਗੱਲ ਦੱਸੀ ਜਾ ਰਹੀ ਹੈ ਕਿ ਵੀ ਅਸੀਂ ਜੋ IELTS ਹੈ ਫ੍ਰੀ ਕਰਾਵਾਂਗੇ ਬੱਚਿਆਂ ਨੂੰ। ਇਹ ਕੀ ਅਸਲੀਅਤ ਹੈ, ਦੇਖਦੇ ਹਾਂ ਅੰਦਰ। ਕੈਮਰਾ ਬੰਦ ਨਹੀਂ ਕਰਨਾ ਹੈਗਾ, ਆਪਾਂ ਦਿਖਾਉਂਦੇ ਹਾਂ। Licensed by Government of Punjab ਹੈ ਵੈਸੇ ਇਹ। ਤੇ ਬਾਕੀ ਦੇਖਦੇ ਹਾਂ ਅੰਦਰ, ਬਾਕੀ ਹੋਰ ਪੱਤਰਕਾਰ ਸਾਥੀ ਵੀ ਹੈਗੇ। ਤਾਮ ਝਾਮ ਤਾਂ ਇਹਨਾਂ ਦਾ ਵੱਡਾ ਲੱਗਦਾ। ਬਾਕੀ ਦੇਖਦੇ ਹਾਂ, ਉੱਪਰ ਚੱਲਦੇ ਹਾਂ, ਕੀ ਕਹਿੰਦੇ ਨੇ ਇਹ। ਫਿਰ ਹੁਣ ਆ ਵੀਰ ਵੀਜ਼ਾ IELTS experts, ਵੈਸੇ ਅਵਰ ਸ਼ਾਈਨਿੰਗ ਸਟਾਰਸ ਦੇਖ ਸਕਦੇ ਆ। ਗੱਲ ਕਰਦੇ ਆ, ਅੱਗੇ ਸਟਾਫ ਵੀ ਬੈਠਾ। ਹਾਂਜੀ, ਵੀਰ IELTS study visa, ਕੌਣ ਗੱਲ ਕਰੇਗਾ ਇੱਥੇ ਸਾਡੇ ਨਾਲ?
ਸਤਿ ਸ਼੍ਰੀ ਅਕਾਲ ਸਰ। ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਦੱਸੋ।
ਹਾਂਜੀ, ਮੈਨੂੰ ਪਤਾ ਲੱਗਿਆ ਕਹਿੰਦੇ ਵੀ ਕੋਈ ਸਕੀਮ ਚੱਲ ਰਹੀ ਹੈ, ਬੱਚਿਆਂ ਨੂੰ ਫ੍ਰੀ IELTS ਕਰਾਉਣ ਲੱਗੇ ਹੋ ਤੁਸੀਂ।
ਹਾਂਜੀ ਸਰ, ਇੱਥੇ ਆਫਰ ਚੱਲ ਰਿਹਾ ਹੈ ਕਿ IELTS ਫ੍ਰੀ ਚ ਹੋਏ।
ਨਹੀਂ, ਇਹ ਕਿਵੇਂ ਹੋ ਸਕਦਾ ਕਿ ਹੋਰ ਲੋਕ ਤਾਂ ਦੇਖੋ ਹਜ਼ਾਰਾਂ ਰੁਪਇਆ ਲੈਂਦੇ ਹੈਗੇ ਆ ਤੇ ਫਿਰ IELTS ਲਈ ਐਂਟਰੀ ਕਰਾਉਂਦੇ ਆ, ਤੁਸੀਂ ਫ੍ਰੀ, ਇਹ ਕੀ ਹੈ? ਕੋਈ ਹਿਡਨ ਚਾਰजेस ਵਗੈਰਾ ਤੁਹਾਡੇ?
ਨਹੀਂ ਸਰ, ਹਿਡਨ ਚਾਰजेस ਨਹੀਂ, ਆਫ ਕੋਰਸ ਫੀਸ ਰਹੇਗੀ, ਬਟ ਫੀਸ ਰਹੇਗੀ ਜਦੋਂ ਸਕੋਰ ਆ ਜਾਣਗੇ। ਜਿਵੇਂ ਆਪਾਂ 6 ਬੈਂਡ ਤੇ 7 ਬੈਂਡ ਦਾ ਆਪਾਂ ਆਫਰ ਰੱਖਿਆ ਹੈ ਕਿ ਅਗਰ ਬੱਚੇ ਦੇ 6 ਬੈਂਡ ਆਉਂਦੇ ਆ ਤਾਂ ਹੀ ਫੀਸ ਲਈ ਜਾਏਗੀ, ਚਾਹੇ ਉਹ 3 ਮਹੀਨੇ ਕਰ।
ਨਹੀਂ, ਫਿਰ ਇਹੀ ਤਾਂ ਗੱਲ ਹੈ ਨਾ, ਇਹੀ ਤਾਂ ਫਿਰ ਹਿਡਨ ਚਾਰजेस ਹੋਏ ਨਾ। ਕੋਈ ਹੈ ਕੋਈ ਇੱਥੇ ਗੱਲ ਕਰਨ ਦੇ ਲਈ ਜਾਂ ਇਹ ਕਿਹਦਾ ਵਿਜ਼ਨ ਹੈਗਾ ਇਹ?
ਹਾਂਜੀ ਸਰ, ਅੰਦਰ ਬੈਠੇ ਸਰ। ਸਰ, ਵਿਜ਼ਨ ਸਾਡੇ ਸਰ ਦਾ ਹੈ।
ਅੱਛਾ ਜੀ।
ਉਹਨਾਂ ਨੂੰ ਇਹ ਹੈ ਕਿ ਪੇਰੈਂਟਸ ਦਾ ਬਹੁਤ ਨੁਕਸਾਨ ਹੁੰਦਾ ਹੈ ਕਿ ਫੀਸਾਂ ਬਹੁਤ ਲੈ ਰਹੇ ਹੈ, ਤੇ ਆਪਾਂ ਫੀਸ ਤਾਂ ਹੀ ਬਾਅਦ ਚ ਰੱਖੀ ਹੈ ਕਿ
ਜੀ। ਨਹੀਂ ਤਾਂ ਕੰਨ ਚਾਹੇ ਇਧਰੋਂ ਫੜ ਲਈਏ ਜਾਂ ਇਧਰੋਂ ਘੁਮਾ ਕੇ ਫਿਰ ਉਹ ਬਾਅਦ ਚ ਲੈਣੇ ਪੈਸੇ, ਤਾਂ ਕੋਈ ਗੱਲ ਕਿਵੇਂ?
ਨਹੀਂ ਸਰ, ਜਿਹੜੇ ਬੱਚੇ ਕੈਪੇਬਲ ਹੈ, ਜਿਹੜੇ 6 ਬੈਂਡ ਲੈ ਲੈਂਦੇ ਆ, ਉਹਨਾਂ ਦੀ ਫੀਸ ਹੈ।
ਜੀ।
ਅਗਰ ਉਹਨਾਂ ਦਾ ਬੈਂਡ ਸਕੋਰ ਨਹੀਂ ਆਉਂਦਾ ਤਾਂ ਕੋਈ ਫੀਸ ਨਹੀਂ ਹੈ ਸਰ, ਨਾ ਪਹਿਲੇ ਫੀਸ ਹੈ ਨਾ ਬਾਅਦ ਚ।
ਅੱਛਾ, ਗੱਲ ਕੌਣ ਕਰੇਗਾ ਇੱਥੇ?
ਆਪਣੇ ਸਰ ਅੰਦਰ ਬੈਠੇ ਸਰ, ਚਲੋ ਮਿਲਾ ਦਿੰਦੇ ਹਾਂ ਤੁਹਾਨੂੰ।
ਅੱਛਾ, ਹਾਂਜੀ ਹਾਂਜੀ, ਆਹਲੂਵਾਲੀਆ ਸਾਹਿਬ, ਕੀ ਹਾਲ ਚਾਲ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਹੋਰ ਸੁਣਾਓ ਜੀ। ਤੇ ਬਸ ਠੀਕ ਠਾਕ ਜੀ, ਆਪ ਸੁਣਾਓ। ਤੇ ਪਤਾ ਲੱਗਿਆ ਵੀ ਫ੍ਰੀ ਕਹਿੰਦੇ ਕਰਾ ਰਹੇ IELTS।
ਬਸ ਵਧੀਆ। ਨਹੀਂ ਦੇਖੋ, ਫ੍ਰੀ ਨਹੀਂ ਕਹਿ ਸਕਦੇ ਆਪਾਂ।
ਜੀ
ਆਪਾਂ ਕਹਿ ਸਕਦੇ ਹਾਂ ਵੀ ਜਦ ਰਿਜ਼ਲਟ ਆ ਗਿਆ ਫੇਰ ਦੋ ਪੈਸੇ, ਪਹਿਲਾਂ ਰੁਪਈਆ ਨਹੀਂ।
ਜੀ। ਨਹੀਂ, ਸਾਨੂੰ ਪਤਾ ਲੱਗਿਆ ਵੀ ਬਿਲਕੁਲ ਇਹ ਫ੍ਰੀ ਕਹਿ ਰਹੇ ਹੈ ਕਿ ਵੀ ਬਿਲਕੁਲ ਮੈਂ ਆਪ ਸੋਚ ਰਿਹਾ ਵੀ ਇਹ ਕਿਵੇਂ ਹੋ ਸਕਦਾ ਵੀ घोड़ा घास से दोस्ती करेगा तो खाएगा क्या?
ਨਹੀਂ, ਹਾਂ, ਨਹੀਂ, ਫ੍ਰੀ ਤਾਂ ਜੀ ਫਿਰ ਬਿਜ਼ਨਸ ਹੈ ਸੀ। ਹਾਂ, ਨਹੀਂ, ਫ੍ਰੀ ਨਹੀਂ ਹੈਗਾ ਜੀ ਇਹਦੇ ਵਿੱਚ। ਇਹਦੇ ਵਿੱਚ ਹੈ ਕਿ ਜਦ ਬੈਂਡ ਆ ਗਏ ਤਾਂ ਦੇਣੇ ਆ ਪੈਸੇ, ਨਹੀਂ 1 ਰੁਪਿਆ ਨਹੀਂ।
ਅੱਛਾ ਜੀ। ਜੀ, ਇਹ ਨਹੀਂ ਫਿਰ ਕੋਈ ਹਿਡਨ ਚਾਰजेस ਵਗੈਰਾ, ਕੋਈ ਕੁਛ ਜਿਵੇਂ ਹੁੰਦਾ ਵੀ ਐਂਟਰੀ ਫੀਸ ਹੈ ਤੁਹਾਡੀ ਜਾਂ ਮਤਲਬ ਸ਼ੁਰੂਆਤੀ ਫੀਸ ਹੈਗੀ ਹੈ?
ਨਹੀਂ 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 ਨਹੀਂ, ਨਾ ਤਾਂ ਐਡਮਿਸ਼ਨ ਫੀਸ ਹੈ ਜੀ, ਨਾ ਕੁਛ ਹੈ, 1 ਰੁਪਿਆ ਨਹੀਂ ਲੱਗਣਾ ਜੇ ਤੁਹਾਡਾ ਸਕੋਰ ਨਾ ਆਇਆ।
ਜੀ। ਕੈਮਰੇ ਦੇ ਸਾਹਮਣੇ ਬੋਲ ਰਹੇ ਭਾਜੀ ਤੁਸੀਂ, ਇਹ ਦੇਖ ਲਓ।
ਨਾ ਬਿਲਕੁਲ ਜੀ, ਬੈਂਡ ਆ ਗਏ ਤਾਂ ਪੈਸੇ ਦੇਣੇ ਆ, ਨਾ ਰੁਪਈਆ ਪਹਿਲਾਂ ਨਾ ਰੁਪਈਆ ਬਾਅਦ ਚ, ਜੇ ਬੈਂਡ ਨਾ ਆਏ ਤਾਂ ਕੋਈ ਪੈਸਾ ਨਹੀਂ ਹੈਗਾ।
ਜੀ ਜੀ। ਤਾਂ ਨਹੀਂ, ਦੇਖੋ ਇਹ ਤੁਸੀਂ।
4 ਮਹੀਨੇ ਬੱਚਾ ਪੜਿਆ, ਬੈਂਡ ਨਾ ਆਏ, 1 ਰੁਪਿਆ ਨਹੀਂ ਲੱਗਣਾ।
ਜੀ ਜੀ ਜੀ। ਜੇ 4 ਮਹੀਨੇ ਬੱਚਾ ਪੜ੍ਹ ਕੇ ਪਾਸ ਹੋ ਜਾਂਦਾ, ਫਿਰ ਕਿੰਨੇ ਪੈਸੇ ਲਓਗੇ ਤੁਸੀਂ?
ਫੇਰ ਤਾਂ 4 ਮਹੀਨੇ ਦੇ ਪੈਸੇ ਲੱਗਣਗੇ ਜੀ।
ਨਹੀਂ, ਇਹ ਕੋਈ ਪਹਿਲਾਂ ਗੱਲ ਖੋਲੋਗੇ ਤੁਸੀਂ ਜਾਂ ਬਾਅਦ ਚ 4 ਮਹੀਨੇ ਬਾਅਦ ਇਹ ਕੋਈ ਗੱਲ ਆਏਗੀ ਅੱਗੇ?
ਨਹੀਂ, ਪਹਿਲਾਂ ਸਾਰਾ ਰਿਟਨ ਕੰਟਰੈਕਟ ਹੋਏਗਾ ਜੀ।
ਜੀ
ਪਹਿਲਾਂ ਹੋਏਗਾ ਪੂਰਾ ਰਿਟਨ ਕੰਟਰੈਕਟ ਕਿ ਬਈ 4 ਮਹੀਨੇ ਲੱਗ ਗਏ ਤਾਂ, ਜੇ ਬੈਂਡ ਆ ਗਏ ਤਾਂ ਰੁਪਈਆ ਦੇਣਾ, ਨਹੀਂ 1 ਰੁਪਿਆ ਨਹੀਂ ਲਏਗਾ, ਲਿਖਤ ਚ ਦੇ ਦਾਂਗੇ ਜੀ।
ਲਿਖਤ ਦੇਖ ਲਓ ਤੁਸੀਂ, ਹੁਣ ਕੈਮਰੇ ਦੇ ਅੱਗੇ ਆ, ਲਿਖਤ ਦੀ ਤਾਂ ਚਲੋ ਕੋਈ ਜ਼ਰੂਰਤ
ਨਹੀਂ, ਬਿਲਕੁਲ ਜੀ, ਸਾਰੇ ਮੇਰੀ ਰਿਕਾਰਡਿੰਗ ਸੇਵ ਕਰੋ।
ਜੀ।
ਮਤਲਬ ਬੇਸਿਕਲੀ ਤੁਹਾਨੂੰ ਇਹ ਸ਼ੱਕ ਹੋ ਰਿਹਾ ਕਿ 4 ਮਹੀਨੇ ਪੜ੍ਹਾ ਕੇ ਜੇ ਬੈਂਡ ਨਾ ਆਏ, ਅਸੀਂ ਕਹਾਂਗੇ ਕੁਛ ਤਾਂ ਦੇ ਦੇ।
ਹਾਂ, ਵੀ 4 ਮਹੀਨੇ ਅਸੀਂ ਪੜ੍ਹਾਇਆ ਕਰੋ, ਚਲੋ ਥੋੜੇ ਬਹੁਤੇ ਚਾਰਜ ਕਿਉਂਕਿ ਇੰਨਾ ਸਟਾਫ ਰੱਖਿਆ ਤੁਸੀਂ, ਤਾਮ ਝਾਮ ਵੱਡਾ।
ਨਹੀਂ, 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 ਨਾ, ਨਾ, ਬਿਲਕੁਲ ਨਹੀਂ ਜੀ। ਇਹ ਜ਼ਰੂਰ ਹੈ ਕਿ ਜਦ ਬੱਚਾ ਇੱਥੇ ਆਏਗਾ ਤਾਂ ਇੱਕ ਰਿਟਨ ਕੰਟਰੈਕਟ ਕਰ ਦਾਂਗੇ, ਉਹਨੂੰ ਲਿਖਤ ਦੇ ਵਿੱਚ ਦੇ ਦਾਂਗੇ ਸਾਰੀਆਂ ਟਰਮਸ ਐਂਡ ਕੰਡੀਸ਼ਨ।
ਜੀ, ਇਹ ਕੀ ਫੀਸ ਹੋਏਗੀ ਫਿਰ ਇਹ 4 ਮਹੀਨੇ ਦੀ?
ਦੇਖੋ, ਜੇ 6 ਬੈਂਡ ਵਾਲਾ ਬੈਚ ਹੈ, ਫਿਰ ਹੈ 4000 ਰੁਪਏ ਮਹੀਨਾ।
6 ਬੈਂਡ 4000 ਰੁਪਏ।
ਜੇ 7 ਬੈਂਡ ਵਾਲਾ ਬੈਚ ਹੈ, ਫਿਰ 8000 ਰੁਪਏ ਮਹੀਨਾ।
8000।
ਪਰ ਪੈਸੇ ਕਦ ਲੱਗਣੇ? ਜੇ ਬੈਂਡ ਆ ਗਏ।
ਜੇ ਬੈਂਡ।
ਨਹੀਂ ਰੁਪਈਆ ਨਹੀਂ ਲੱਗਣਾ। ਰਿਟਨ ਕੰਟਰੈਕਟ ਪਹਿਲੇ ਦਿਨ ਹੀ ਹੋਏਗਾ, ਸਾਰੀਆਂ ਚੀਜ਼ਾਂ ਰਿਟਨ 'ਚ ਮਿਲਣਗੀਆਂ।
ਮੰਨ ਲਓ ਵਾਲੀਆ ਸਾਹਿਬ, ਤੁਸੀਂ ਦੇਖੋ ਸਮਾਜ ਸੇਵੀ ਸ਼ਖਸੀਅਤ ਦਾ ਵੱਡਾ ਨਾਮ ਹੈਗਾ, ਅਸੀਂ ਨਹੀਂ ਚਾਹੁੰਦੇ ਵੀ ਕੋਈ ਐਦਾਂ ਦੀ ਕੋਈ ਤੁਹਾਡੀ ਝੂਠ ਬਾਅਦ ਚ ਆਵੇ ਜਾਂ ਹੋਰ ਹੋਵੇ, ਪਰ ਇਹ ਮੈਂ ਚਾਹੁੰਦਾ ਵੀ ਇਹ ਦੱਸੋ ਵੀ ਜੇ ਬੱਚਾ ਨਹੀਂ ਕਰ ਪਾਉਂਦਾ ਫਿਰ ਕੀ ਹੋਏਗਾ?
ਫਿਰ ਉਹਦੇ ਇਹੀ ਹੈ ਕਿ 4 ਮਹੀਨੇ ਦੀ ਫੀਸ ਅਸੀਂ ਮਾਫ ਕਰਾਂਗੇ, ਤਾਂ ਹੀ ਅਸੀਂ ਦੇਖੋ ਸਾਰੇ ਬੱਚਿਆਂ ਨੂੰ ਨਹੀਂ ਦੇ ਰਹੇ।
ਨਹੀਂ, ਉਹ ਦੁਬਾਰਾ ਚਾਂਸ ਮਿਲੇਗਾ ਉਹਨੂੰ?
ਦੁਬਾਰਾ ਚਾਂਸ ਉਹ ਮੇਰੀ ਡਿਸਕ੍ਰਿਸ਼ਨ ਤੇ ਹੋਊਗਾ, ਬਟ ਜੇ ਬੱਚਾ ਸਿੰਸੀਅਰ ਹੋਇਆ ਤਾਂ ਦਵਾਂਗੇ ਚਾਂਸ ਦੁਬਾਰਾ।
ਤਾਂ ਦੁਬਾਰਾ ਚਾਂਸ।
ਹਾਂਜੀ, ਇਹ ਸਾਰਾ ਰਿਟਨ ਹੋਏਗਾ। ਤੇ ਤਾਂ ਹੀ ਇਹ ਸਾਰੇ ਬੱਚਿਆਂ ਵਾਸਤੇ ਨਹੀਂ ਕਰ ਰਹੇ ਅਸੀਂ, ਸਿਰਫ ਇਹ 30 ਬੱਚਿਆਂ ਦਾ ਬੈਚ ਇੱਕ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਮੇਰੇ ਟ੍ਰੇਨਰਸ ਦੀ ਕਿੰਨੀ ਕੁ ਹੈਗੀ ਹੈ ਐਬਿਲਿਟੀ।
ਕੀ ਬਾਤ ਹੈ।
ਤਾਂ ਬਟ ਇਹ ਡੈਫੀਨੇਟਲੀ ਹੈ, ਇਹ ਮੈਂ ਕੈਮਰੇ ਤੇ ਵੀ ਕਹਿ ਰਿਹਾ, ਨਾ ਪਹਿਲਾਂ ਰੁਪਈਆ ਨਾ ਬਾਅਦ ਚ ਰੁਪਈਆ ਜੇ ਬੈਂਡ ਨਾ ਆਏ।
ਰਿਟਨ ਚ ਵੀ ਦੇ ਦੋਗੇ ਤੁਸੀਂ?
ਰਿਟਨ ਚ ਦੇ ਦਾਂਗੇ ਜੀ।
ਚਲੋ ਜੀ, ਗੱਲ ਖਤਮ ਹੋਈ ਹੈ ਤੇ ਬਿਲਕੁਲ ਇਹ ਇੱਕ ਕਾਹਦਾ ਹੈਗਾ, ਇਹ ਸਟੱਡੀ ਵੀਜ਼ਾ ਹੈ?
ਨਹੀਂ, ਇਹ IELTS.
Spouse IELTS, ਅੱਛਾ ਜੀ।
IELTS ਹੈ ਤੇ ਪੀਟੀਈ।
ਅੱਛਾ, IELTS ਤੇ ਪੀਟੀਈ।
ਦੋਨਾਂ ਦੇ ਇਹ ਹੈ ਚੱਲ ਰਿਹਾ।
ਪੀਟੀਈ ਕੀ ਹੋਇਆ?
ਪੀਟੀਈ IELTS ਜਿਵੇਂ ਹੈਗਾ ਹੈ ਇੰਗਲਿਸ਼ ਦਾ ਟੈਸਟ, ਪੀਟੀਈ ਵੀ ਹੈਗਾ, ਉਹ ਕੰਪਿਊਟਰ ਬੇਸ ਹੈ।
ਸਿਰਫ IELTS ਤੇ ਪੀਟੀਈ ਜਿਹੜੇ ਦੋਵੇਂ ਟੈਸਟ ਹੈ, ਪਾਸ ਕਰਨ ਤੋਂ ਬਾਅਦ ਮਤਲਬ ਤੁਹਾਨੂੰ ਪੈਸੇ ਦੇਣੇ ਪੈਣਗੇ। ਬਿਲਕੁਲ ਜੀ, ਇਹ ਗੱਲ ਹੁਣ ਇੱਕ ਕਲੀਅਰ ਹੋ ਚੁੱਕੀ ਹੈ, ਅਸਲੀਅਤ ਸਾਹਮਣੇ ਆ ਚੁੱਕੀ ਹੈ ਕਿ ਜੋ ਵੀਰ ਆਹਲੂਵਾਲੀਆ, ਜੋ ਕਿ ਇਸ ਦੇ ਸੰਸਥਾਪਕ ਨੇ, ਜੋ ਕਿ ਇਹ ਚਲਾ ਰਹੇ ਨੇ ਵੀਰ IELTS study visa, ਇਹਨਾਂ ਦਾ ਕਹਿਣਾ ਕਿ IELTS ਤੇ ਪੀਟੀਈ ਦੇ ਉੱਪਰ ਜੋ ਵੀ ਸਟੂਡੈਂਟ ਆਉਣਗੇ ਇੱਥੇ ਟੈਸਟ ਦੇਣਗੇ, ਟੈਸਟ ਦੇ ਵਿੱਚ ਜਦੋਂ ਉਹ 6 ਬੈਂਡ ਜਾਂ 7 ਬੈਂਡ ਲੈ ਲੈਂਦੇ ਆ ਤਾਂ ਜੋ ਉਹਨਾਂ ਨਾਲ ਤੈਅਸ਼ੁਦਾ ਇੱਕ ਐਗਰੀਮੈਂਟ ਹੋਏਗਾ, ਐਗਰੀਮੈਂਟ ਦੇ ਵਿੱਚ ਇਹ ਸ਼ਰਤਾਂ ਕਲੀਅਰ ਹੋਣਗੀਆਂ ਕਿ ਵੀ ਬੱਚਾ ਜੇ 6 ਬੈਂਡ ਤੇ 7 ਬੈਂਡ ਲੈਂਦਾ ਤੇ ਜੋ ਵੀ ਫੀਸ ਇਹਨਾਂ ਨੇ ਨਿਰਧਾਰਤ ਕੀਤੀ ਗਈ ਹੈ, ਬਹੁਤ ਮਾਮੂਲੀ ਜਿਹੀਆਂ ਫੀਸਾਂ ਨੇ, 4000 ਤੇ 7-8000 ਰੁਪਏ ਦੀ ਫੀਸ ਹੈ, ਉਹਦੇ ਵਿੱਚ ਵੀ ਇਹ ਥੋੜਾ ਬਹੁਤਾ ਡਿਸਕਾਊਂਟ ਦੇਣਗੇ ਬਾਅਦ ਦੇ ਵਿੱਚ ਆਪਣੇ ਖੁਸ਼ ਹੋ ਕੇ। ਤੇ ਜਲਦੀ ਆਓ ਤੇ ਜਲਦੀ ਪਾਓ। ਤੇ ਹੁਣ ਇਹ ਕਦੋਂ ਤੋਂ ਸ਼ੁਰੂ ਹੋ ਰਿਹਾ ਜੀ ਇਹ?
ਇਹ ਸ਼ੁਰੂ ਹੈ ਜੀ ਬੈਚ ਆਲਰੇਡੀ।
ਆਲਰੇਡੀ। ਕਿੰਨੀ ਤਰੀਕ ਤੱਕ ਐਂਡ ਹੈ ਇਹਦਾ, ਮਤਲਬ ਕਿ ਕਿੰਨੀ ਤਰੀਕ ਤੱਕ?
30 ਬੱਚੇ ਜਿੱਦਣ ਹੋ ਗਏ ਜੀ, ਉਦਣ ਬੰਦ ਕਰ ਦਾਂਗੇ, ਕਿਉਂਕਿ ਪੂਰਾ ਸੈਂਟਰ ਨੂੰ ਆਫਰ ਦੇਵਾਂਗੇ ਫਿਰ ਤਾਂ ਸਾਡਾ ਵੀ ਲਾਸ ਹੋ ਜਾਏਗਾ।
30 ਬੱਚੇ। Loss।
ਤੁਹਾਨੂੰ ਪਤਾ ਅਸੀਂ ਬਿਜ਼ਨਸਮੈਨ ਹੈਗੇ ਆ। ਡੈਫੀਨੇਟਲੀ ਹਰੇਕ ਬੱਚਾ ਨਹੀਂ ਕਰ ਪਾਵੇਗਾ, ਐਵੇਂ 3 ਮਹੀਨੇ ਪੜ੍ਹਾ ਕੇ ਬਾਅਦ ਚ ਫੀਸ ਨਾ ਆਈ, ਫਾਇਦਾ ਕੀ ਹੋਇਆ?
ਜੀ, ਤੇ ਇਹਨਾਂ ਦਾ ਬਿਲਕੁਲ ਕਹਿਣਾ ਹੈ ਕਿ ਵੀ ਅਸੀਂ 30 ਬੱਚੇ ਸਿਲੈਕਟ ਕਰਾਂਗੇ। ਪਹਿਲਾਂ ਆਓ ਤੇ ਪਹਿਲਾਂ ਪਾਓ। ਤੇ ਇਸ ਕਰਕੇ ਜਿਹੜੇ ਵੀ ਬੱਚੇ 30 ਆਉਣਗੇ, ਉਹਨਾਂ ਦਾ ਇਹਨਾਂ ਦਾ ਇੱਕ ਇਹ ਹੈਗਾ ਕਿ ਵੀ ਅਸੀਂ ਉਹਨਾਂ ਨੂੰ IELTS ਦਾ ਟੈਸਟ ਪਾਸ ਕਰਵਾ ਕੇ ਹੀ ਭੇਜਾਂਗੇ। ਇਹਦੇ ਵਿੱਚ ਇਹਨਾਂ ਦਾ ਵੀ ਫਾਇਦਾ ਤੇ ਬੱਚੇ ਦਾ ਵੀ ਫਾਇਦਾ। ਪਹਿਲਾਂ ਆਓ ਤੇ ਪਹਿਲਾਂ ਪਾਓ, ਕਰੋ ਜੀ IELTS free.